ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਰੇਪ, ਸਿਮਰ ਔਰ ਔਰਗੈਂਜ਼ਾ ਦੇ ਉੱਪਰ party wear hand work ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੀ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ ਔਰ ਸਾਰੇ ਸੇਮ ਪ੍ਰਾਈਸ ਦੇ ਵਿੱਚ ਹੋਣਗੇ। ਹੁਣ ਇਹ ਵਾਲੇ ਜਿਹੜੇ ਸੂਟ ਹੋਣਗੇ, ਸਿਮਰ ਦੇ ਉੱਪਰ ਰਹਿਣ ਵਾਲੇ ਹੈਗੇ, ਜਿਨ੍ਹਾਂ ਦੇ ਉੱਪਰ hand work ਹੋਏਗਾ। ਬਹੁਤ ਹੀ ਜ਼ਿਆਦਾ ਸੋਹਣੇ ਬੁਟੀਕ ਪੀਸ ਹੈਗੇ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਔਰਗੈਂਜ਼ਾ ਦੇ ਉੱਪਰ ਹੋਣਗੇ, ਹੈਂਡ ਔਰ ਥ੍ਰੈਡ ਦਾ ਜਿਹੜਾ ਇਹਨਾਂ ਦੇ ਉੱਪਰ ਵਰਕ ਹੋਏਗਾ। ਔਰ ਇਹ ਪੀਸ ਵੀ ਹੋਣਗੇ ਜਿਹੜੇ ਔਰਗੈਂਜ਼ਾ ਦੇ ਉੱਪਰ ਬਣੇ ਹੋਏ ਹੋਣਗੇ, ਔਰਗੈਂਜ਼ਾ ਦੁਪੱਟੇ ਨਾਲ ਹੋਣਗੇ, ਬੁਟੀਕ ਪੀਸ ਹੋਣਗੇ। ਪ੍ਰਾਈਸ ਸਭ ਦਾ ਸੇਮ ਹੋਏਗਾ, ਬਿਆਲੀ ਨੱਬੇ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਜਿੰਨੇ ਵੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਸੇਮ ਪ੍ਰਾਈਸ ਦੇ ਵਿੱਚ ਕੋਈ ਵੀ ਡਿਜ਼ਾਈਨ ਇਹਨਾਂ ਦੇ ਵਿੱਚੋਂ ਬੁੱਕ ਕਰ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਘੱਟ ਹੈਗਾ। ਇਹ ਪੀਸ ਵੀ ਹੋਣਗੇ ਜਿਹੜੇ hand work ਦੇ ਉੱਪਰ ਹੋਣਗੇ, ਔਰਗੈਂਜ਼ਾ ਦੇ ਉੱਪਰ ਰਹਿਣ ਵਾਲਾ hand work ਦਾ ਪੀਸ ਹੋਏਗਾ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਵੀ ਆਲਸੋ ਔਰਗੈਂਜ਼ਾ ਦੇ ਉੱਪਰ ਹੋਣਗੇ, ਕੰਟਰਾਸਟ ਦੁਪੱਟਿਆਂ ਦੇ ਨਾਲ ਰਹਿਣ ਵਾਲੇ ਹੋਣਗੇ। ਕੁਝ ਹੋਣਗੇ ਜਿਹੜੇ ਕਿ ਸੇਮ ਦੁਪੱਟੇ ਨਾਲ ਹੋਣਗੇ। ਇਹ ਵਾਲੇ ਸੂਟ ਹੋਣਗੇ ਜਿਹੜੇ ਸਿਮਰ ਦੇ ਉੱਪਰ ਬਣੇ ਹੋਏ ਹੈ, ਜਿਨ੍ਹਾਂ ਦੇ ਉੱਪਰ ਮਿਰਰ ਵਰਕ ਹੋਏਗਾ। ਪ੍ਰਾਈਸ ਹੋਏਗਾ ਛੱਬੀ ਨੱਬੇ, ਫ੍ਰੀ ਸ਼ਿਪਿੰਗ। ਸਿਮਰ ਦੇ ਦੁਪੱਟੇ ਨਾਲ ਮਿਲ ਜਾਣਗੇ। ਆਲ ਓਵਰ ਸੂਟ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣਾ party wear suit ਹੈਗਾ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਮਿਲ ਜਾਏਗਾ। ਇਹ ਵਾਲੇ ਜਿਹੜਾ ਜਿਹੜਾ ਫੈਬਰਿਕ ਹੋਏਗਾ, ਇਹ ਹੈਗਾ ਔਰਗੈਂਜ਼ਾ ਦੀ ਸ਼ਰਟ ਹੋਏਗੀ ਡਿਜੀਟਲ ਪ੍ਰਿੰਟ ਦੀ, ਪਲੱਸ ਇਹਨਾਂ ਦੇ ਉੱਪਰ ਹੈਂਡ ਦਾ ਜਿਹੜਾ ਵਰਕ ਹੋਏਗਾ। ਨਾਲ ਜਿਹੜੀ ਇਹਨਾਂ ਦੇ ਪਲੇਨ ਕਰੇਪ ਦੀ ਬਾਟਮ ਰਹਿਣ ਵਾਲੀ ਹੈਗੀ ਹੈ। ਇਹ ਵਾਲੇ ਜਿਹੜੇ ਸੂਟ ਹੋਣਗੇ ਵੀ ਪਿਓਰ ਚਨੌਨ ਦਾ ਸਟੱਫ ਹੋਏਗਾ, ਜਿਨ੍ਹਾਂ ਦੇ ਉੱਪਰ ਹੈਗਾ ਆ ਵਰਕ ਰਹਿਣ ਵਾਲਾ ਹੈ, ਨਾਲ ਕਰੇਪ ਦੀ ਬਾਟਮ ਹੋਏਗੀ। ਪ੍ਰਾਈਸ ਹੋਏਗਾ ਸਤਾਰਾਂ ਪੰਜਾਹ, ਫ੍ਰੀ ਸ਼ਿਪਿੰਗ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਔਰ ਇਹ ਵਾਲੇ ਜਿਹੜੇ ਸੋਲੋ ਪੀਸ ਹੈਗੇ ਆ, ਇਹ ਹੈਗੇ ਆ ਪਾਰਟੀ ਵੇਅਰ ਪੀਸ ਹੋਣਗੇ, ਸਪੈਸ਼ਲ ਸਮਰ ਦੇ ਲਈ ਹੈਗੇ ਆ, ਬਾਟਮ ਵਰਕ ਦੇ ਪੀਸ ਹੋਣਗੇ। ਪ੍ਰਾਈਸ ਹੋਏਗਾ ਬਾਈ ਨੜਿਨਵੇਂ, ਫ੍ਰੀ ਸ਼ਿਪਿੰਗ। ਇਹ ਵਾਲੇ ਜਿਹੜੇ ਹੈਗੇ ਸੋਲੋ ਪੀਸ ਹੈਗੇ ਸਿਮਰ ਦੇ ਉੱਪਰ ਔਰ ਕਰੇਪ ਦੇ ਉੱਪਰ hand work ਦੇ ਸੋਲੋ ਪੀਸ ਹੋਣਗੇ। ਛਿਆਲੀ ਪੰਜਾਹ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਦੇ ਜਿਹੜੇ ਸੋਲੋ ਸੋਲੋ ਪੀਸ ਹੈਗੇ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ hand work ਦੇ ਪੀਸ ਹੈਗੇ ਆ, bottom work plus designer piece ਹੋਣਗੇ hand work ਦੇ। ਇਹ ਵਾਲੇ ਜਿਹੜੇ ਸੂਟ ਹੈਗੇ ਆ, ਵਿਸਕੋਸ ਔਰਗੈਂਜ਼ਾ ਦੀ ਫੁੱਲੀ ਐਮਬ੍ਰਾਇਡਰਡ ਸ਼ਰਟ ਹੋਏਗੀ, ਪਲੱਸ ਪ੍ਰਿੰਟਡ ਹੋਏਗੀ, ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ। ਪ੍ਰਾਈਸ ਹੋਏਗਾ ਬਾਈ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਜੇਕਰ ਤੁਸੀਂ ਕੱਲੀ ਸ਼ਰਟ ਦਾ ਬਾਈ ਕਰਨਾ ਚਾਹੁੰਦੇ ਹੋ ਸਟੱਫ, ਤਾਂ ਕੱਲੀ ਸ਼ਰਟ ਦਾ ਵੀ ਬਾਈ ਕਰ ਸਕਦੇ ਹੋ, ਪੂਰਾ ਸੂਟ ਬਾਈ ਕਰਨਾ।